ਖਾਲੜਾ BSF ਦੀ ਸੂਚਨਾ ਤੇ ਬੀਓਪੀ ਰਾਜੋਕੇ 103 ਬਿਨ ਅਮਰਕੋਟ ਵਿਖੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ। Punjab Police ਅਤੇ BSF ਦੇ ਸਰਚ ਆਪਰੇਸ਼ਨ ਦੌਰਾਨ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਡਰੋਨ ਅਤੇ ਹੈਰੋਇਨ ਦਾ ਪੈਕੇਟ ਬਰਾਮਦ ਕੀਤਾ ਗਿਆ, ਜੋ ਕਿ ਕਾਬਲ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਰਾਜੋਕੇ ਦੇ ਖੇਤਾਂ ਦੇ ਵਿੱਚੋਂ ਚੀਨ ਦੇ ਵਿੱਚ ਬਣਿਆ ਡੀਜੀ ਮੈਵਿਕ 3 ਕਲਾਸਿਕ ਹੈ, ਜਿਸ ਦਾ ਵਜ਼ਨ 500 ਗ੍ਰਾਮ ਨਿਕਲਿਆ। ਸੋ ਪੁਲਿਸ ਨੇ ਹੁਣ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਪਾਕਿਸਤਾਨੀ ਸਮਗਲਰਾਂ ਦੀਆਂ ਲਗਾਤਾਰ ਕੋਸ਼ਿਸ਼ਾਂ ਨੂੰ Punjab Police ਤੇ BSF ਲਗਾਤਾਰ ਨਾਕਾਮ ਕਰਦੀ ਆ ਰਹੀ ਹੈ। ਉਸੇ ਲੜੀ ਦੇ ਵਿੱਚ ਅੱਜ BSF ਤੇ Punjab Police ਨੂੰ ਵੱਡੀ ਸਫਲਤਾ ਹਾਸਲ ਹੋਈ, ਜਦੋਂ ਪਾਕਿਸਤਾਨ ਦੁਆਰਾ ਭੇਜਿਆ ਗਿਆ ਜਿਹੜਾ ਡੀਜੇ ਮੈਟ੍ਰਿਕਸ ਡਰੋਨ ਹੈ, ਉਹਦੇ ਨਾਲ ਅੱਧਾ ਕਿਲੋ 500 ਗ੍ਰਾਮ ਦੇ ਕਰੀਬ ਜਿਹੜੀ ਹੈ ਹੀਰੋਇਨ ਰਿਕਵਰ ਹੋਈ ਹੈ। ਮੈਂ ਦੱਸਣਾ ਚਾਹਾਂਗਾ ਕਿ ਬਾਰ-ਬਾਰ ਭਾਵੇਂ ਇਹ ਕੋਸ਼ਿਸ਼ਾਂ ਸਮਗਲਰ ਕਰਦੇ ਰਹਿੰਦੇ ਨੇ, ਪਰੰਤੂ ਜਿਹੜੀ ਸਤਰਕਤਾ ਆ ਤੇ ਇਕਵਿਪਮੈਂਟ ਆ, ਉਹ ਬਾਰਡਰ ਤੇ ਪੂਰੀ ਤਰ੍ਹਾਂ ਤੈਨਾਤ ਨੇ। ਅਸੀਂ ਕੋਈ ਵੀ ਖੇਪ ਉਹਨਾਂ ਦੀ ਖਾਲੀ ਨਹੀਂ ਜਾਣ ਦਿੰਦੇ। ਹੁਣ ਤੱਕ ਜੇ ਇਸ ਸਬ ਡਿਵੀਜ਼ਨ ਦੀ ਗੱਲ ਕੀਤੀ ਜਾਵੇ, 101, 103 ਬਟਾਲੀਅਨ ਜਾਂ 71 ਬਟਾਲੀਅਨ ਦੀ ਗੱਲ ਕੀਤੀ ਜਾਵੇ, ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਹੀ ਅਸੀਂ ਕਰੀਬ 50 ਤੋਂ 55 ਕਿਲੋ ਹੀਰੋਇਨ ਤੇ 24 ਤੋਂ 25 ਡਰੋਨ ਅਸੀਂ ਰਿਕਵਰ ਕਰ ਚੁੱਕੇ ਹਾਂ। ਸੋ ਅਸੀਂ ਲਗਾਤਾਰ ਲੱਗੇ ਹੋਏ ਹਾਂ। ਸਮਗਲਰ ਵੀ ਜਿਹੜੇ ਆ, ਉਹ ਵੀ ਨਹੀਂ ਹਟ ਰਹੇ ਤੇ ਸਾਡੀ ਵੀ ਸਤਰਕਤਾ ਕਾਇਮ ਹੈ। ਬਾਰਡਰ ਤੇ ਪੂਰੀ ਤਰ੍ਹਾਂ ਚੌਕਸੀ ਹੈ, ਜਿੱਥੇ ਜਿਹੜੀ ਫਸਟ ਲਾਈਨ ਆ ਉਹ BSF ਕੋਲ ਹੈ ਤੇ ਸੈਕੰਡ ਡਿਫੈਂਸ ਲਾਈਨ ਤੇ ਜਿਹੜੇ ਨਾਕੇ ਆ ਜਾਂ ਸਤਰਕਤਾ ਹੈ, ਉਹ Punjab Police ਦੀ ਆ। ਦੋਵੇਂ ਜਿਹੜੇ ਅਸੀਂ ਹੱਥ ਨਾਲ ਹੱਥ ਸਾਂਝਾ ਕਰਕੇ ਕੰਮ ਕਰ ਰਹੇ ਹਾਂ ਤੇ ਸਮਗਲਰਾਂ ਦੇ ਜਿਹੜੇ ਗੈਰ ਕਾਨੂੰਨੀ ਇਰਾਦੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇ ਰਹੇ। Thank you.
Khalra BSF ਦੀ ਸੂਚਨਾ ਤੇ ਬੀਓਪੀ ਰਾਜੋਕੇ 103 ਬਿਨ ਅਮਰਕੋਟ ਵਿਖੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ। Punjab Police ਅਤੇ BSF ਦੇ ਸਰਚ ਆਪਰੇਸ਼ਨ ਦੌਰਾਨ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਡਰੋਨ ਅਤੇ ਹੈਰੋਇਨ ਦਾ ਪੈਕੇਟ ਬਰਾਮਦ ਕੀਤਾ ਗਿਆ, ਜੋ ਕਿ ਕਾਬਲ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਰਾਜੋਕੇ ਦੇ ਖੇਤਾਂ ਦੇ ਵਿੱਚੋਂ ਚੀਨ ਦੇ ਵਿੱਚ ਬਣਿਆ ਡੀਜੀ ਮੈਵਿਕ 3 ਕਲਾਸਿਕ ਹੈ, ਜਿਸ ਦਾ ਵਜ਼ਨ 500 ਗ੍ਰਾਮ ਨਿਕਲਿਆ। ਸੋ ਪੁਲਿਸ ਨੇ ਹੁਣ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਪਾਕਿਸਤਾਨੀ ਸਮਗਲਰਾਂ ਦੀਆਂ ਲਗਾਤਾਰ ਕੋਸ਼ਿਸ਼ਾਂ ਨੂੰ Punjab Police ਤੇ BSF ਲਗਾਤਾਰ ਨਾਕਾਮ ਕਰਦੀ ਆ ਰਹੀ ਹੈ। ਉਸੇ ਲੜੀ ਦੇ ਵਿੱਚ ਅੱਜ BSF ਤੇ Punjab Police ਨੂੰ ਵੱਡੀ ਸਫਲਤਾ ਹਾਸਲ ਹੋਈ, ਜਦੋਂ ਪਾਕਿਸਤਾਨ ਦੁਆਰਾ ਭੇਜਿਆ ਗਿਆ ਜਿਹੜਾ ਡੀਜੇ ਮੈਟ੍ਰਿਕਸ ਡਰੋਨ ਹੈ, ਉਹਦੇ ਨਾਲ ਅੱਧਾ ਕਿਲੋ 500 ਗ੍ਰਾਮ ਦੇ ਕਰੀਬ ਜਿਹੜੀ ਹੈ ਹੀਰੋਇਨ ਰਿਕਵਰ ਹੋਈ ਹੈ। ਮੈਂ ਦੱਸਣਾ ਚਾਹਾਂਗਾ ਕਿ ਬਾਰ-ਬਾਰ ਭਾਵੇਂ ਇਹ ਕੋਸ਼ਿਸ਼ਾਂ ਸਮਗਲਰ ਕਰਦੇ ਰਹਿੰਦੇ ਨੇ, ਪਰੰਤੂ ਜਿਹੜੀ ਸਤਰਕਤਾ ਆ ਤੇ ਇਕਵਿਪਮੈਂਟ ਆ, ਉਹ ਬਾਰਡਰ ਤੇ ਪੂਰੀ ਤਰ੍ਹਾਂ ਤੈਨਾਤ ਨੇ। ਅਸੀਂ ਕੋਈ ਵੀ ਖੇਪ ਉਹਨਾਂ ਦੀ ਖਾਲੀ ਨਹੀਂ ਜਾਣ ਦਿੰਦੇ। ਹੁਣ ਤੱਕ ਜੇ ਇਸ ਸਬ ਡਿਵੀਜ਼ਨ ਦੀ ਗੱਲ ਕੀਤੀ ਜਾਵੇ, 101, 103 ਬਟਾਲੀਅਨ ਜਾਂ 71 ਬਟਾਲੀਅਨ ਦੀ ਗੱਲ ਕੀਤੀ ਜਾਵੇ, ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਹੀ ਅਸੀਂ ਕਰੀਬ 50 ਤੋਂ 55 ਕਿਲੋ ਹੀਰੋਇਨ ਤੇ 24 ਤੋਂ 25 ਡਰੋਨ ਅਸੀਂ ਰਿਕਵਰ ਕਰ ਚੁੱਕੇ ਹਾਂ। ਸੋ ਅਸੀਂ ਲਗਾਤਾਰ ਲੱਗੇ ਹੋਏ ਹਾਂ, ਸਮਗਲਰ ਵੀ ਜਿਹੜੇ ਆ ਉਹ ਵੀ ਨਹੀਂ ਹਟ ਰਹੇ ਤੇ ਸਾਡੀ ਵੀ ਸਤਰਕਤਾ ਕਾਇਮ ਹੈ। ਬਾਰਡਰ ਤੇ ਪੂਰੀ ਤਰ੍ਹਾਂ ਚੌਕਸੀ ਹੈ, ਜਿੱਥੇ ਜਿਹੜੀ ਫਸਟ ਲਾਈਨ ਆ ਉਹ BSF ਕੋਲ ਹੈ ਤੇ ਸੈਕੰਡ ਡਿਫੈਂਸ ਲਾਈਨ ਤੇ ਜਿਹੜੇ ਨਾਕੇ ਆ ਜਾਂ ਸਤਰਕਤਾ ਹੈ ਉਹ Punjab Police ਦੀ ਆ। ਦੋਵੇਂ ਜਿਹੜੇ ਅਸੀਂ ਹੱਥ ਨਾਲ ਹੱਥ ਸਾਂਝਾ ਕਰਕੇ ਕੰਮ ਕਰ ਰਹੇ ਹਾਂ ਤੇ ਸਮਗਲਰਾਂ ਦੇ ਜਿਹੜੇ ਗੈਰ ਕਾਨੂੰਨੀ ਇਰਾਦੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇ ਰਹੇ। Thank you.